ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਨੇ ਜਿਹੜੇ, ਉਹ ਕਹਿੰਦੇ ਨੇ ਕਿ ਉਹ ਚੱਲਦੇ ਹੀ ਰਹਿੰਦੇ ਨੇ, ਉਹ ਆਉਂਦੇ ਜਾਂਦੇ ਰਹਿੰਦੇ ਨੇ। ਸੁੱਖ ਦੁੱਖ ਦੋਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸੋ ਇਹ ਸੁੱਖ ਤੇ ਦੁੱਖ ਜਿਹੜੇ ਨੇ, ਇਹ ਤਾਂ ਚੱਲਦੇ ਹੀ ਰਹਿਣੇ ਨੇ, ਇਸ ਗੱਲ ਤੋਂ ਕੋਈ ਮੁਨੱਕਰ ਨਹੀਂ ਹੋ ਸਕਦਾ। ਗੱਲ ਇਹ ਹੈ ਕਿ ਦੁੱਖ ਜਿਹੜੇ ਨੇ, ਉਹ ਦੁੱਖ ਮਹਿਸੂਸ ਕਦੋਂ ਹੁੰਦੇ ਨੇ? ਜਿਹੜਾ ਦੁੱਖ ਹੈ, ਉਹ ਦੁੱਖ ਉਦੋਂ ਲੱਗਦਾ ਹੈ ਜਦੋਂ ਆਪਾਂ ਉਸ ਪਰਮਾਤਮਾ ਤੋਂ ਦੂਰ ਹੁੰਦੇ ਹਾਂ। ਉਦੋਂ ਉਹ ਦੁੱਖ ਜਿਹੜਾ ਹੈ ਉਹ ਵੱਡਾ ਲੱਗਦਾ ਹੈ। ਦਰ ਦਰ ਤੇ ਭਟਕਦੇ ਹਾਂ, ਖੁਆਰ ਹੁੰਦੇ ਹਾਂ, ਉਸ ਦਰਦ ਨੂੰ, ਉਸ ਦੁੱਖ ਨੂੰ ਮਹਿਸੂਸ ਕਰਨੇ ਹਾਂ। ਪਰ ਜਦੋਂ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਹੋਈਏ, ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਹੋਈਏ, ਫਿਰ ਪਰਮਾਤਮਾ ਜਿਹੜਾ ਹੈ ਉਹ ਗਲ ਦੇ ਨਾਲ ਲਾ ਲੈਂਦਾ ਹੈ, ਫਿਰ ਉਹ ਖੁਆਰ ਨਹੀਂ ਹੋਣ ਦਿੰਦਾ ਤੇ ਦੁੱਖਾਂ ਦਾ ਜਿਹੜਾ ਬੱਦਲ ਨੇ, ਉਹ ਸੁੱਖਾਂ ਦੀ ਰੌਸ਼ਨੀ ਦੇ ਨਾਲ ਜਿਹੜੇ ਨੇ ਉਹ ਢੈਲੇ ਪੈ ਜਾਂਦੇ ਨੇ, ਕਿਉਂਕਿ ਉਹ ਪਰਮਾਤਮਾ ਜਿਹੜਾ ਹੈ ਉਹ ਬਹੁਤ ਬੇਅੰਤ ਹੈ, ਉਹ ਦਿਆਲੂ ਹੈ, ਉਹ ਕਿਰਪਾਲੂ ਹੈ। ਕਿਹਾ ਹੀ ਨਹੀਂ ਜਾ ਸਕਦਾ ਕਿ ਉਹਦੀ ਵਡਿਆਈ ਜਿਹੜੀ ਹੈ ਉਹ ਕਿਸ ਹੱਦ ਤੱਕ ਹੈ। ਪਰ ਜਦੋਂ ਉਹ ਮਿਹਰ ਕਰਦਾ ਹੈ ਨਾ, ਤੇ ਫਿਰ ਦੁਨਿਆਵੀ ਜਿਹੜੇ ਦੁੱਖ ਨੇ ਇਹ ਮਹਿਸੂਸ ਨਹੀਂ ਹੁੰਦੇ। ਪਰ ਉਸ ਵਾਸਤੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਪੈਂਦਾ ਹੈ, ਗੁਰੂ ਦੇ ਸ਼ਬਦ ਨੂੰ ਸਮਝਣਾ ਪੈਂਦਾ ਹੈ ਤੇ ਫਿਰ ਪਰਮਾਤਮਾ ਦੇ ਨਾਲ ਜੁੜਨਾ ਪੈਂਦਾ ਹੈ। ਜਦੋਂ ਪਰਮਾਤਮਾ ਨਾਲ ਜੁੜ ਗਏ, ਕਿਰਪਾ ਫੇਰ ਹੋਣੀ ਹੈ। ਸੋ ਆਓ ਆਪਾਂ ਵੀ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਸਾਡੇ ਉੱਤੇ ਮਿਹਰ ਕਰੋ, ਸਾਨੂੰ ਆਪਣੇ ਨਾਮ ਬਾਣੀ ਨਾਲ ਜੋੜ ਲਓ ਜੀ, ਆਪਣੀ ਸ਼ਰਨ ਦੇ ਵਿੱਚ ਲੈ ਕੇ ਸੱਚੇ ਪਾਤਸ਼ਾਹ ਆਪ ਜੀ ਦੇ ਹੁਕਮ ਅਨੁਸਾਰੀ ਹੋ ਕੇ ਜੀਵਨ ਜੀ ਸਕੀਏ, ਐਸੀ ਬਖਸ਼ਿਸ਼ ਕਰੋ ਜੀ।